ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਕਿ ਮੈਂ ਬਹੁਤ ਥੋੜ੍ਹਾ ਬੋਲਦੀ ਹਾਂ ਤੇ ਮੈਨੂੰ ਲੱਗਦਾ ਮੈਨੂੰ ਇੰਨਾ ਸੋਹਣਾ ਬੋਲਣਾ ਵੀ ਨਹੀਂ ਆਉਂਦਾ ਜਿੰਨਾ ਸਾਰਿਆਂ ਨੇ ਬੋਲਿਆ ਆ, ਬਟ ਮੈਂ ਇਹੀ ਕਹਿਣਾ ਚਾਹੂੰਗੀ ਜੀ ਕਿ ਸਾਡੀ ਸਾਰੀ ਟੀਮ ਲਈ, ਜਿਹੜੇ ਇੱਥੇ ਨਹੀਂ ਵੀ ਬੈਠੇ ਹੈਗੇ, ਸਾਡੇ ਸਾਰਿਆਂ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ ਕਿ ਅਸੀਂ ਇਸ ਫਿਲਮ ਦਾ ਪਾਰਟ ਆ। ਤੇ ਬੀਇੰਗ ਐਨ ਐਕਟਰ ਮੇਰੇ ਲਈ ਬਹੁਤ ਵੱਡੀ ਗੱਲ ਹੈ ਜੀ। ਮੈਂ ਕਦੇ ਵੀ ਇਮੇਜਿਨ ਨਹੀਂ ਕੀਤਾ ਸੀਗਾ ਕਿ ਮੈਂ ਇਦਾਂ ਦਾ ਰੋਲ ਪਲੇ ਕਰੂੰਗੀ। ਬਸ ਇਹੀ ਉਮੀਦ ਕਰਦੇ ਹਾਂ, ਜਿੱਦਾਂ ਤੁਸੀਂ ਸੱਚੀ ਟੀਜ਼ਰ ਨੂੰ ਇੰਨਾ ਪਿਆਰ ਦਿੱਤਾ ਹੈ, ਟ੍ਰੇਲਰ ਨੂੰ ਵੀ ਦਓਗੇ, ਤੇ ਜਦੋਂ ਸਾਡੀ ਫਿਲਮ ਆਊਗੀ ਅਗਸਤ ਤੀਹ ਨੂੰ, ਤੁਸੀਂ ਉਹਨੂੰ ਵੀ ਪਿਆਰ ਦਿਓਗੇ ਜੀ। Thank you ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਕਿ ਮੈਂ ਬਹੁਤ ਥੋੜ੍ਹਾ ਬੋਲਦੀ ਹਾਂ ਤੇ ਮੈਨੂੰ ਲੱਗਦਾ ਮੈਨੂੰ ਇੰਨਾ ਸੋਹਣਾ ਬੋਲਣਾ ਵੀ ਨਹੀਂ ਆਉਂਦਾ ਜਿੰਨਾ ਸਾਰਿਆਂ ਨੇ ਬੋਲਿਆ ਆ, ਬਟ ਮੈਂ ਇਹੀ ਕਹਿਣਾ ਚਾਹੂੰਗੀ ਜੀ ਕਿ ਸਾਡੀ ਸਾਰੀ ਟੀਮ ਲਈ, ਜਿਹੜੇ ਇੱਥੇ ਨਹੀਂ ਵੀ ਬੈਠੇ ਹੈਗੇ, ਸਾਡੇ ਸਾਰਿਆਂ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ ਕਿ ਅਸੀਂ ਇਸ ਫਿਲਮ ਦਾ ਪਾਰਟ ਆ। ਤੇ ਬੀਇੰਗ ਐਨ ਐਕਟਰ ਮੇਰੇ ਲਈ ਬਹੁਤ ਵੱਡੀ ਗੱਲ ਹੈ ਜੀ। ਮੈਂ ਕਦੇ ਵੀ ਇਮੇਜਿਨ ਨਹੀਂ ਕੀਤਾ ਸੀਗਾ ਕਿ ਮੈਂ ਇਦਾਂ ਦਾ ਰੋਲ ਪਲੇ ਕਰੂੰਗੀ। ਬਸ ਇਹੀ ਉਮੀਦ ਕਰਦੇ ਹਾਂ, ਜਿੱਦਾਂ ਤੁਸੀਂ ਸੱਚੀ ਟੀਜ਼ਰ ਨੂੰ ਇੰਨਾ ਪਿਆਰ ਦਿੱਤਾ ਹੈ, ਟ੍ਰੇਲਰ ਨੂੰ ਵੀ ਦਓਗੇ, ਤੇ ਜਦੋਂ ਸਾਡੀ ਫਿਲਮ ਆਊਗੀ ਅਗਸਤ ਤੀਹ ਨੂੰ, ਤੁਸੀਂ ਉਹਨੂੰ ਵੀ ਪਿਆਰ ਦਿਓਗੇ ਜੀ। Thank you ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।